ਹੈਲੋ, ਹਾਂਜੀ, ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਆਹ ਬੂਟੀ ਬਾਰੇ ਦੱਸਾਂਗੀ ਕਿਵੇਂ ਬਣਦੀ ਆ। ਸਭ ਤੋਂ ਪਹਿਲਾਂ ਜੀ ਆਪਾਂ ਇਹਦੇ ਆਲੇ ਦੁਆਲੇ ਚਾਰ ਲੂਪ ਬਣਾਉਣੇ ਆ। ਆਪਾਂ ਇੱਦਾਂ ਇਹਨੂੰ ਟ੍ਰਾਇੰਗਲ ਸ਼ੇਪ ਦੇ ਵਿੱਚ ਟਰੇਸ ਕਰ ਲੈਣਾ ਤੇ ਇਹਦੇ ਪਹਿਲਾਂ ਆਪਾਂ ਚਾਰ ਲੂਪ ਬਣਾਵਾਂਗੇ ਜੀ। ਇਹ ਦੇਖੋ ਜੀ, ਇਸੇ ਤਰ੍ਹਾਂ ਪਹਿਲਾਂ ਆਪਾਂ ਜਿਹੜਾ ਲੂਪ ਆ ਉਹ ਬਿਲਕੁਲ ਇੱਥੋਂ ਦੀ ਕੱਢਾਂਗੇ, ਨੀਚੋਂ ਨੀਡਲ ਲਿਆ ਕੇ ਆਹ ਚੀਜ਼ ਤੇ ਪਾਵਾਂਗੇ। ਇਹ ਦੇਖੋ ਜੀ, ਦੂਸਰੀ ਜੀ ਆਪਾਂ ਇੱਧਰੋਂ ਪਾਵਾਂਗੇ ਬਿਲਕੁਲ। ਇਹ ਦੇਖੋ, ਇਹ ਆਪਾਂ ਕਿਸੇ ਵੀ ਫੈਬਰਿਕ ਉੱਪਰ ਕਰ ਸਕਦੇ ਹਾਂ ਜੀ। ਇਹ ਬਹੁਤ ਸੋਹਣੀ ਬੂਟੀ ਬਣ ਕੇ ਰੈਡੀ ਹੁੰਦੀ ਆ। ਇਹਨਾਂ ਦੋਹਾਂ ਦੀ ਜਿਹੜੀ ਆਪਾਂ ਇੱਧਰ ਨੂੰ ਰੱਖਣਾ ਜੀ, ਇਹਨਾਂ ਦਾ ਆਪਾਂ ਲੰਬਾਈ ਜਿਹੜੀ ਇੱਦਾਂ ਲੰਬੇ ਰੱਖਣੇ ਆ ਥੋੜ੍ਹੇ ਜਿਹੇ ਲੂਪ। ਇਹ ਪਹਿਲਾਂ ਆਪਾਂ ਚਾਰੇ ਆਲੇ ਦੁਆਲੇ ਲੂਪ ਬਣਾ ਲੈਣੇ ਆ। ਇਹ ਬਹੁਤ ਸੋਹਣੀ ਬੂਟੀ ਬਣ ਕੇ, ਫਲਾਵਰ ਬਣ ਕੇ ਰੈਡੀ ਹੁੰਦਾ। ਇਸ ਤੋਂ ਬਾਅਦ ਨਾ ਬਿਲਕੁਲ ਆਪਾਂ ਇੱਥੋਂ ਦੀ ਸੂਈ ਕੱਢ ਲੈਣੀ ਆ ਜੀ। ਦੇਖੋ, ਇਹਦੇ ਨਾਲ ਦੀ ਬਿਲਕੁਲ ਇਹਦੇ ਨਾਲ ਦੀ ਸੂਈ ਕੱਢ ਲਈ। ਹੁਣ ਆਪਾਂ ਆਹ ਚੀਜ਼ ਤੋਂ ਇੱਦਾਂ ਕਰਨਾ, ਬਿਲਕੁਲ ਇਹਦੇ ਵਿੱਚ ਦੀ ਪਾਉਣੀ ਆ ਜੀ ਆਪਾਂ ਸੂਈ। ਥਰੈਡ ਪਾ ਲਿਆ ਇਹਦੇ ਵਿੱਚ ਦੀ, ਹੁਣ ਆਪਾਂ ਇਹਦੇ ਵਿੱਚ ਦੀ ਪਾਉਣਾ ਥਰੈਡ। ਇਹ ਦੇਖੋ, ਇਹਦੇ ਵਿੱਚ ਦੀ ਥਰੈਡ ਪਾ ਲਿਆ। ਹੁਣ ਆਪਾਂ ਇੱਧਰ ਲੈ ਗਏ, ਫਿਰ ਆਪਾਂ ਇਹਦੇ ਵਿੱਚ ਦੀ ਪਾਉਣਾ। ਇਸੇ ਤਰ੍ਹਾਂ ਹੀ ਆਪਾਂ ਤਿੰਨ ਵਾਰੀ ਥਰੈਡ ਇਹਦੇ ਲੂਪ ਦੇ ਵਿੱਚ ਦੀ ਕੱਢਣਾ। ਆ ਤੀਜੀ ਵਾਰ ਪਾ ਲਿਆ ਜੀ ਮੈਂ, ਦੇਖੋ ਤਿੰਨ ਵਾਰੀ ਪਾ ਲਿਆ। ਇਹ ਆਪਣੀ ਮਰਜ਼ੀ ਆ ਵੀ ਆਪਾਂ ਇੱਧਰੋਂ ਇੱਧਰ ਨੂੰ ਵੀ ਪਾ ਸਕਦੇ ਹਾਂ ਤੇ ਇੱਧਰੋਂ ਇੱਧਰ ਨੂੰ ਵੀ ਪਾ ਸਕਦੇ ਹਾਂ। ਇਸ ਤੋਂ ਬਾਅਦ ਮੈਂ ਜਿਹੜੀ ਆਪਣੀ ਸੂਈ ਆ, ਨੀਡਲ ਆ, ਉਹ ਨੀਚੇ ਲੈ ਜਾਊਂਗੀ ਜੀ ਬਿਲਕੁਲ। ਇਹ ਦੇਖੋ, ਬਿਲਕੁਲ ਮੈਂ ਨੀਚੇ ਲੈ ਗਈ। ਹੁਣ ਫਿਰ ਮੈਂ ਉੱਪਰ ਕੱਢੂੰਗੀ। ਹੁਣ ਜੀ ਪਹਿਲਾ ਵਾਲਾ ਜਿਹੜਾ ਆਪਾਂ ਉਹਨੂੰ ਦੇਖੋ ਇੱਦਾਂ ਤਿੰਨ ਇੱਧਰ ਹੋ ਗਏ ਸੀ, ਤਿੰਨ ਇੱਧਰ, ਇਹਨੂੰ ਆਪਾਂ ਸੈਂਟਰ ਕਰ ਲੈਣਾ। ਹੁਣ ਪਹਿਲਾਂ ਜਿਹੜੇ ਆਪਣੇ ਉਹਨੂੰ ਆਪਾਂ ਦੱਬਣਾਗਾ ਤੇ ਇਹਦੇ ਬਿਲਕੁਲ ਸੈਂਟਰ ਦੀ ਸੂਈ, ਸਾਰੇ ਥਰੈਡ ਨੂੰ ਆਪਾਂ ਇੱਥੋਂ ਸੈਂਟਰ ਤੋਂ ਚੱਕ ਲੈਣਾ। ਇਹਨੂੰ ਚੱਕ ਕਰ ਲਿਆ, ਪਹਿਲਾਂ ਇਹਨੂੰ ਦੱਬ ਲਿਆ, ਫਿਰ ਚੱਕ ਲਿਆ ਤੇ ਆਪਾਂ ਜਿਹੜੀ ਨੀਡਲ ਆ ਉਹਨੂੰ ਇਹਦੇ ਲੂਪ ਦੇ ਵਿੱਚ ਦੀ ਲੰਘਾਉਣਾ ਜੀ। ਇਹ ਦੇਖੋ, ਇਹਦੇ ਵਿੱਚ ਦੀ ਲੰਘਾ ਲਿਆ। ਹੁਣ ਆਪਾਂ ਇਹਨੂੰ ਦੱਬਣਾ, ਇਹਨੂੰ ਚੱਕ ਲਿਆ ਆਪਾਂ ਤੇ ਇਹਨੂੰ ਫਿਰ ਆਪਾਂ ਦੱਬਾਂਗੇ, ਫਿਰ ਆਪਾਂ ਨੀਡਲ ਇਹਦੇ ਵਿੱਚ ਦੀ ਲੰਘਾਵਾਂਗੇ ਜੀ, ਕਿਉਂਕਿ ਆਪਾਂ ਪਹਿਲਾਂ ਇਹਨੂੰ ਚੱਕਿਆ ਸੀ ਤੇ ਹੁਣ ਆਪਾਂ ਇਹਨੂੰ ਦੱਬ ਦਾਂਗੇ ਤੇ ਬਿਲਕੁਲ ਨੀਡਲ ਵਿੱਚ ਦੀ ਲੰਘਾ ਦਾਂਗੇ। ਦੇਖੋ, ਹੁਣ ਫੇਰ ਆਪਾਂ ਲੂਪ ਦੇ ਵਿੱਚ ਦੀ ਨੀਡਲ ਲੰਘਾਵਾਂਗੇ।
ਇਕੱਲੇ ਲੂਪ ਦੇ ਵਿੱਚ ਦੀ ਲੰਘਾਉਣੀ ਆ ਜੀ, ਥ੍ਰੈਡ ਨੀਚੇ ਨਹੀਂ ਲੈ ਕੇ ਜਾਣਾ। ਫਿਰ ਇਸ ਤੋਂ ਬਾਅਦ ਆਪਾਂ ਦੱਬਿਆ ਸੀ, ਹੁਣ ਫਿਰ ਆਪਾਂ ਇਹਨੂੰ ਦੱਬਾਂਗੇ ਤੇ ਆਹ ਚੱਕਾਂਗੇ। ਫਿਰ ਆਪਾਂ ਲੂਪ ਦੇ ਵਿੱਚ ਦੀ ਲੰਘਾਵਾਂਗੇ ਨੀਡਲ ਨੂੰ। ਇਹਨੂੰ ਆਪਾਂ ਕਿਸੇ ਵੀ ਫੈਬਰਿਕ ਉੱਤੇ ਕਰ ਸਕਦੇ ਹਾਂ ਜੀ। ਫਿਰ ਇਹਨੂੰ ਆਪਾਂ ਦੱਬਿਆ ਸੀ, ਹੁਣ ਫਿਰ ਦੱਬਾਂਗੇ ਤੇ ਇੱਦਾਂ ਕਰਾਂਗੇ। ਫਿਰ ਆਪਾਂ ਲੂਪ ਦੇ ਵਿੱਚ ਦੀ ਲੰਘਾਵਾਂਗੇ। ਇਹ ਦੋ ਵਾਰੀ ਕੰਪਲੀਟ ਹੋ ਗਈ, ਹੁਣ ਤੀਜੀ ਵਾਰ ਕਰਾਂਗੇ। ਉਸੇ ਤਰ੍ਹਾਂ ਹੀ ਫਿਰ ਆਪਾਂ ਚੱਕ ਦੱਬ ਕਰਾਂਗੇ। ਇੱਕ ਸਾਈਡ ਵਾਲੇ ਜਿਹੜੇ ਜੀ ਉਹ ਦੱਬੇ ਜਾਣਗੇ, ਇੱਕ ਸਾਈਡ ਵਾਲੇ ਚੱਕੇ ਜਾਣਗੇ। ਫਿਰ ਆਪਾਂ ਲੂਪ ਵਿੱਚ ਦੀ ਲੰਘਾਵਾਂਗੇ ਤੇ ਉਸੇ ਤਰ੍ਹਾਂ ਹੀ ਫਿਰ ਇਹਨੂੰ ਦੱਬ ਕੇ ਇਹਨੂੰ ਚੱਕ ਲਾਂਗੇ। ਤੇ ਨੀਡਲ ਮੈਂ ਇਹਦੇ ਵਿੱਚ ਦੀ ਇੱਥੇ ਲੰਘਾ ਲਈ ਜੀ, ਤੇ ਹੁਣ ਮੈਂ ਨੀਚੇ ਲੈ ਜਾਊਂਗੀ ਨੀਡਲ। ਦੇਖੋ ਕਿੰਨਾ ਸੋਹਣਾ ਫਲਾਵਰ ਬਣ ਕੇ ਰੈਡੀ ਹੋਇਆ। ਹੁਣ ਆਪਾਂ ਇਹਦੀ ਡੰਡੀ ਬਣਾਵਾਂਗੇ ਜੀ। ਜਿਹੜਾ ਬਿਲਕੁਲ ਆਪਣਾ ਨੀਚਲਾ ਲੂਪ ਹੈ, ਇਹਦੇ ਕੋਲ ਦੀ ਆਪਾਂ ਨੀਡਲ ਨੂੰ ਕੱਢਾਂਗੇ। ਇਹ ਮੈਂ ਥ੍ਰੈਡ ਡਬਲ ਪਾਇਆ ਤੇ ਨੀਚੇ ਲੈ ਕੇ ਜਾਵਾਂਗੇ। ਨਾਲ ਹੀ ਮੇਰੇ ਚੈਨਲ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹਨੂੰ ਆਪਾਂ ਵਿਚਾਲਿਓ ਇੱਦਾਂ ਦੱਬ ਦਾਂਗੇ। ਹੁਣ ਆਪਾਂ ਪੱਤੀ ਬਣਾਵਾਂਗੇ। ਇਹ ਆਪਾਂ ਡੰਡੀ ਬਣਾ ਲਈ, ਬਿਲਕੁਲ ਇਹਦੇ ਨਾਲ ਦੀ ਜੀ ਆਪਾਂ ਇਹ ਕੱਢਾਂਗੇ ਤੇ ਆਹ ਚੀਜ਼ ਤੇ ਇੱਥੇ ਹੀ ਫੇਰ ਲੈ ਕੇ ਜਾਵਾਂਗੇ ਤੇ ਆਹ ਚੀਜ਼ ਦੇ ਵਿੱਚ ਦੀ ਨੀਡਲ ਉੱਪਰ ਦੀ ਆਪਾਂ ਇੱਦਾਂ ਕੱਢ ਦਾਂਗੇ ਜੀ, ਤੇ ਦੂਸਰੇ ਪਾਸੇ ਇੱਦਾਂ ਲੈ ਜਾਂਗੇ, ਕਿਉਂਕਿ ਜਦੋਂ ਫਲਾਵਰ ਛੋਟਾ ਤਾਂ ਪੱਤੀ ਵੀ ਛੋਟੀ ਸੋਹਣੀ ਲੱਗੂ ਜੀ ਆਪਣੀ। ਬਿਲਕੁਲ ਲਵੇ ਦੀ ਫੇਰ ਜਿੱਥੋਂ ਦੀ ਆਪਾਂ ਨੀਡਲ ਕੱਢੀ ਆ ਉੱਥੇ ਪਾ ਲਈ, ਤੇ ਜਿੰਨੀ ਕੁ ਇੱਧਰ ਆਪਾਂ ਪੱਤੀ ਰੱਖੀ ਉਨੀ ਕੁ ਇੱਧਰ ਪੱਤੀ ਰੱਖ ਕੇ ਨੀਡਲ ਵਿੱਚ ਦੀ ਰੱਖ ਕੇ ਥ੍ਰੈਡ ਉੱਪਰ ਦੀ ਰੱਖ ਕੇ ਇੱਦਾਂ ਆਪਾਂ ਇਹਨੂੰ ਲੋਕ ਲਗਾ ਦਾਂਗੇ। ਦੇਖੋ ਕਿੰਨੀ ਸੋਹਣੀ ਪੱਤੀ ਬਣ ਕੇ ਰੈਡੀ ਹੋਈ ਹੈ ਆਪਣੀ। ਜੇਕਰ ਕੋਈ ਮੇਰੀ ਵੀਡੀਓ ਤੇ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹਨੂੰ ਆਪਾਂ ਕਿਸੇ ਵੀ ਫੈਬਰਿਕ ਉੱਪਰ ਕਰ ਸਕਦੇ ਹਾਂ ਜੀ। ਬਹੁਤ ਸੋਹਣੀ ਬੂਟੀ ਬਣ ਕੇ ਰੈਡੀ ਹੁੰਦੀ ਹੈ ਇਹ। ਤੇ ਇੱਦਾਂ ਛੋਟੀਆਂ ਛੋਟੀਆਂ ਬੂਟੀਆਂ ਆਪਾਂ ਆਪਣੇ ਕਿਸੇ ਵੀ ਸੂਟ ਦੇ ਉੱਤੇ ਕਰ ਸਕਦੇ ਹਾਂ। ਇਹਨੂੰ ਖਾਦੀ, ਸਿਲਕ, ਪਸ਼ਮੀਨਾ ਜਾਂ ਕਿਸੇ ਵੀ ਫੈਬਰਿਕ ਉੱਤੇ ਕਰ ਸਕਦੇ ਹੋ। ਇਹ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ। ਇੱਦਾਂ ਹੀ ਤੁਸੀਂ ਹੌਲੀ ਹੌਲੀ ਬਸ ਇੱਕ ਚੱਕ ਇੱਕ ਦੱਬ, ਆਲੇ ਦੁਆਲੇ ਚਾਰ ਲੂਪ ਬਣਾ ਕੇ ਇੱਕ ਚੱਕ ਇੱਕ ਦੱਬ, ਇੱਕ ਚੱਕ ਇੱਕ ਦੱਬ ਕਰਕੇ ਛੋਟੀ ਛੋਟੀ ਬੂਟੀ ਰੈਡੀ ਕਰ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਰੈਡੀ ਹੁੰਦਾ ਜੀ। ਤੇ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਣਾ ਜੀ। ਤੇ ਵੀਡੀਓ ਨੂੰ ਮੇਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਲੱਗਦੀ ਆ। ਤੇ ਆਉਣ ਵਾਲੀ ਵੀਡੀਓ ਮੈਂ ਕਿਸ ਟੌਪਿਕ ਤੇ ਲੈ ਕੇ ਆਵਾਂ ਜਾਂ ਕਿਸ ਤਰ੍ਹਾਂ ਦਾ ਫਲਾਵਰ ਬਣਾ ਕੇ ਤੁਹਾਨੂੰ ਦੱਸਾਂ, ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਕਿਉਂਕਿ ਸਰਦੀਆਂ ਦਾ ਮੌਸਮ ਅੱਜ ਕੱਲ੍ਹ ਛੋਟੀਆਂ ਛੋਟੀਆਂ ਬੂਟੀਆਂ ਵਾਲੇ ਸੂਟ ਬਹੁਤ ਟਰੈਂਡ ਵਿੱਚ ਨੇ ਜੀ, ਲੇਟੈਸਟ ਟਰੈਂਡਿੰਗ ਵਿੱਚ ਚੱਲ ਰਹੇ ਆ ਛੋਟੀਆਂ ਛੋਟੀਆਂ ਬੂਟੀਆਂ ਵਾਲੇ ਸੂਟ। ਇਹਨਾਂ ਨੂੰ ਤੁਸੀਂ ਘਰ ਵਿੱਚ ਹੀ ਤਿਆਰ ਕਰ ਸਕਦੇ ਹੋ ਇੱਦਾਂ, ਇਹ ਬਹੁਤ ਸੋਹਣੇ ਲੱਗਦੇ ਆ ਜੀ। ਬਾਕੀ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਆ ਕਰੋ। ਬਾਕੀ ਜੀ ਹਰੇਕ ਦੇ ਸਮਝਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਇਹ ਜਿਹੜੇ ਚਾਰੇ ਲੂਪ ਪਾਏ ਨੇ ਆਪਾਂ ਬਸ ਉਹਦੇ ਵਿੱਚ ਦੀ ਕੱਢਣਾ ਤੇ ਪ੍ਰੋਪਰ ਬਣ ਕੇ ਰੈਡੀ ਹੁੰਦਾ ਆਪਣਾ ਫਲਾਵਰ, ਠੀਕ ਆ ਜੀ। ਤੇ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ।
ਅਗਲੀ ਵੀਡੀਓ ਕਿਸ ਟੌਪਿਕ ਤੇ ਲੈ ਕੇ ਆਵਾਂ, ਉਹ ਵੀ ਜ਼ਰੂਰ ਦੱਸਿਓ ਜੀ। ਧੰਨਵਾਦ, ਰੱਬ ਰਾਖਾ।